ਸਰਬਜੀਤ ਸੰਗਰੂਰਵੀ ਦੀ ਕਵਿਤਾ। ਸੰਗਰੂਰਵੀ ਸਦਾ ਸੋਚਦਾ ਚੰਗਾ, ਸੰਗਰੂਰਵੀ ਸਦਾ ਸੋਚਦਾ ਚੰਗਾ, ਕਦੇ ਵੀ ਬੁਰਾ ਲੋਚੇ ਸੋਚੇ ਨਾ। ਕੀ ਹੋਇਆ ਉੱਪਲ ਜੀ ਜੇ ਕਰੇ ਕੋਈ ਪਿਆਰ ਨਹੀਂ, ਕੀ ਹੋਇਆ ਉੱਪਲ ਜੀ ਜੇ ਕਰੇ ਕੋਈ ਪਿਆਰ ਨਹੀਂ। ਕੋਈ ਕੰਮ ਕਹੇ, ਕੋਈ ਕੰਮ ਕਹੇ, ਕਰਦੇ ਕਦੇ, ਕਰਦੇ ਕਦੇ ਇਨਕਾਰ ਨਹੀਂ। ਪਿਆਰ ਨਾਲ ਸਮਝਾਈਏ ਸਦਾ, ਪਿਆਰ ਨਾਲ ਸਮਝਾਈਏ ਸਦਾ, ਕਰਦੇ ਕਦੇ ਤਕਰਾਰ ਨਹੀਂ, ਕਰਦੇ ਕਦੇ ਤਕਰਾਰ ਨਹੀਂ। ਪਾਉਂਦੇ ਨੀਵੀਂ ਸਤਿਕਾਰ ਨਾਲ, ਅਸੀਂ ਕੋਈ ਬਦਕਾਰ ਨਹੀਂ। ਅਸੀਂ ਆਂ ਇੱਜ਼ਤਦਾਰ ਬੜੇ, ਕਿਸੇ ਦੇ ਗੁਨਾਹਗਾਰ ਨਹੀਂ, ਕਿਸੇ ਦੇ ਗੁਨਾਹਗਾਰ।